ਧਿਆਨ ਮਾਰਿਓ, ਅੱਜ ਤੋਂ 200, 400, 500 ਸਾਲ ਬਾਅਦ ਕੋਈ ਮੇਰੇ ਵਰਗਾ ਉੱਠੂਗਾ, ਕੋਈ ਆਪਣੇ ਧੀ ਪੁੱਤ ਨੂੰ ਸਮਝਾਊਗਾ ਕਿ ਪੁੱਤਰਾ, ਕਿਹੜੇ ਰਾਹਾਂ ਦਾ ਪਾਂਧੀ ਹੋ ਗਿਆ। ਸਾਡੇ ਰਾਹ ਮਾਛੀਵਾੜੇ ਦੇ ਜੰਗਲਾਂ ਚੋਂ ਨਿਕਲਦੇ ਆ। ਸਾਡਾ ਇਤਿਹਾਸ ਚਮਕੌਰ ਦੀ ਕੱਚੀ ਗੜ੍ਹੀ ਬੋਲਦੀ ਆ, ਠੰਡੇ ਬੁਰਜ ਬੋਲਦੇ ਆ, ਅਨੰਦਪੁਰ ਸਾਹਿਬ ਦੇ ਕਿਲ੍ਹੇ ਬੋਲਦੇ ਆ, ਬੁੰਗੇ ਬੋਲਦੇ ਆ, ਹਵੇਲੀਆਂ ਡਿਉਢੀਆਂ ਬੋਲਦੀਆਂ। ਉਹਨੇ ਕਹਿਣਾ, ਬਾਪੂ ਕੱਢ ਗੱਡੀ, ਦੇਖ ਕੇ ਅੱਗੇ, ਇਹ ਮਾਛੀਵਾੜੇ ਦਾ ਜੰਗਲ ਕਿੱਥੇ ਜੇ ਰਹਿ ਗਿਆ। ਕਿਲ੍ਹਾ ਕਿਹੋ ਜਿਹਾ ਹੁੰਦਾ, ਬੁੰਗਾ ਕਿਹੋ ਜਿਹਾ ਹੁੰਦਾ, ਗੜ੍ਹੀ ਕਿਹਨੂੰ ਕਹਿੰਦੇ ਆ, ਠੰਡਾ ਬੁਰਜ ਕੀ ਹੁੰਦਾ, ਚੱਲ ਦਿਖਾ। ਕੀ ਜਵਾਬ ਹੋਊਗਾ ਮੇਰੇ ਵਰਗੇ ਬੰਦੇ ਕੋਲੇ? ਕੋਈ ਦਿਖਾ ਸਕੂਗਾ ਕੋਈ ਨਿਸ਼ਾਨੀ ਬਈ? ਤੁਹਾਡੇ ਖੂਹ ਹੈਗਾ ਪਿੰਡ 'ਚ? ਇੱਕ ਰਹਿ ਗਿਆ। ਬਹੁਤਿਆਂ ਨੂੰ ਪਤਾ ਹੀ ਨਹੀਂ ਹੁੰਦਾ ਬੁੰਗਾ ਕੀ ਹੈ। ਬਾਬੇ ਮਗਰ ਅਰਦਾਸ ਕਰੀ ਜਾਂਦੇ ਹੁੰਦੇ, ਚੌਂਕੀਆਂ, ਝੰਡੇ, ਬੁੰਗੇ, ਜੁੱਗੋ ਜੁੱਗ ਅਟੱਲ ਹੈ ਜੀ। ਇੱਕੋ ਹੀ ਰਹਿ ਗਿਆ ਬਾਈ ਰਾਮਗੜ੍ਹੀਆ ਬੁੰਗਾ, ਲੰਗਰ ਵਾਲੇ ਪਾਸੇ ਖੜ੍ਹਾ ਹੈ। 12 ਸਿੱਖ ਮਿਸਲਾਂ ਹੋਈਆਂ ਨੇ, ਭਾਈ ਕਨ੍ਹਈਆ, ਸੁਕਰਚੱਕੀਆ, ਰਾਮਗੜ੍ਹੀਆ, 12 ਸਿੱਖ ਮਿਸਲਾਂ ਨੂੰ ਇਕੱਠੀਆਂ ਕਰਕੇ ਸ਼ੇਰੇ ਪੰਜਾਬ ਨੇ 50 ਸਾਲ ਰਾਜ ਕੀਤਾ ਸੀ। ਉਹ ਨਿਸ਼ਾਨੀਆਂ ਨੇ ਬੁੰਗੇ। ਧਿਆਨ ਮਾਰਿਓ, ਅੱਜ ਤੋਂ 200, 400, 500 ਸਾਲ ਬਾਅਦ ਕੋਈ ਮੇਰੇ ਵਰਗਾ ਉੱਠੂਗਾ, ਕੋਈ ਆਪਣੇ ਧੀ ਪੁੱਤ ਨੂੰ ਸਮਝਾਊਗਾ ਕਿ ਪੁੱਤਰਾ, ਕਿਹੜੇ ਰਾਹਾਂ ਦਾ ਪਾਂਧੀ ਹੋ ਗਿਆ। ਸਾਡੇ ਰਾਹ ਮਾਛੀਵਾੜੇ ਦੇ ਜੰਗਲਾਂ ਚੋਂ ਨਿਕਲਦੇ ਆ। ਸਾਡਾ ਇਤਿਹਾਸ ਚਮਕੌਰ ਦੀ ਕੱਚੀ ਗੜ੍ਹੀ ਬੋਲਦੀ ਆ, ਠੰਡੇ ਬੁਰਜ ਬੋਲਦੇ ਆ, ਅਨੰਦਪੁਰ ਸਾਹਿਬ ਦੇ ਕਿਲ੍ਹੇ ਬੋਲਦੇ ਆ, ਬੁੰਗੇ ਬੋਲਦੇ ਆ, ਹਵੇਲੀਆਂ ਡਿਉਢੀਆਂ ਬੋਲਦੀਆਂ। ਉਹਨੇ ਕਹਿਣਾ, ਬਾਪੂ ਕੱਢ ਗੱਡੀ, ਦੇਖ ਕੇ ਅੱਗੇ, ਇਹ ਮਾਛੀਵਾੜੇ ਦਾ ਜੰਗਲ ਕਿੱਥੇ ਜੇ ਰਹਿ ਗਿਆ। ਕਿਲ੍ਹਾ ਕਿਹੋ ਜਿਹਾ ਹੁੰਦਾ, ਬੁੰਗਾ ਕਿਹੋ ਜਿਹਾ ਹੁੰਦਾ, ਗੜ੍ਹੀ ਕਿਹਨੂੰ ਕਹਿੰਦੇ ਆ, ਠੰਡਾ ਬੁਰਜ ਕੀ ਹੁੰਦਾ, ਚੱਲ ਦਿਖਾ। ਕੀ ਜਵਾਬ ਹੋਊਗਾ ਮੇਰੇ ਵਰਗੇ ਬੰਦੇ ਕੋਲੇ? ਕੋਈ ਦਿਖਾ ਸਕੂਗਾ ਕੋਈ ਨਿਸ਼ਾਨੀ ਬਈ? ਤੁਹਾਡੇ ਖੂਹ ਹੈਗਾ ਪਿੰਡ 'ਚ? ਜੇ ਖੂਹ ਢਾਹ ਕੇ ਬੰਦ ਕਰਕੇ ਉੱਤੇ ਕਮਰਾ ਪਾ ਦਿਓਗੇ ਤੇ ਉੱਠ ਕੇ 50 ਸਾਲ ਨੂੰ ਜਵਾਕ ਨੂੰ ਕਹੋਗੇ ਕਿ ਇੱਥੇ ਖੂਹ ਹੁੰਦਾ ਸੀਗਾ, ਹਲਟ ਚੱਲਦਾ ਸੀ, ਪਾਣੀ ਭਰਦੇ ਸੀ, ਉਹ ਜਵਾਕ ਨੇ ਪੁੱਛਣਾ, ਬਾਪੂ ਖੂਹ ਕੀ ਹੁੰਦਾ ਹੈ? ਕੌਮਾਂ ਦਾ ਇਤਿਹਾਸ ਨਿਸ਼ਾਨੀਆਂ ਤੋਂ, ਇਮਾਰਤਾਂ ਤੋਂ, ਵਿਰਾਸਤਾਂ ਤੋਂ, ਡੁੱਲ੍ਹੇ ਖੂਨ ਤੋਂ ਬੋਲਦਾ ਬਾਈ, ਪਤਾ ਲੱਗਦਾ ਹੈ। ਕੰਧਾਂ ਦੇ ਲੱਗੇ ਨਿਸ਼ਾਨ ਬੋਲਦੇ ਆ ਗੋਲੀਆਂ ਦੇ ਇਤਿਹਾਸ ਨੂੰ। ਜੱਲਿਆਂ ਵਾਲੇ ਬਾਗ ਦਾ ਨਿਸ਼ਾਨ ਕਿਉਂ ਸਾਂਭੇ ਗਏ ਬਾਈ? ਤੁਸੀਂ ਜੱਲਿਆਂ ਵਾਲੇ ਬਾਗ ਜਾਂਦੇ ਆ, ਗੋਲੀਆਂ ਦਾ ਨਿਸ਼ਾਨ ਉਵੇਂ ਪਿਆ, ਕਿਉਂ ਸਾਂਭੇ ਹੋ? ਕਿਉਂ ਪਲਸਤਰ ਨਹੀਂ ਕੀਤਾ? ਕਿਉਂ ਢਾਇਆ ਨਹੀਂ ਕੰਧਾਂ ਨੂੰ? ਤਾਂ ਕਿ ਆਉਣ ਵਾਲੀਆਂ ਨਸਲਾਂ ਦੇਖਣ ਵੀ 1919 ਚ ਇੱਥੇ ਕੀ ਹੋਇਆ ਸੀ। ਤੇ ਜਿੰਨੇ ਅਕਾਲ ਤਖਤ ਸਾਹਿਬ ਤੇ ਲੱਗੇ ਨਿਸ਼ਾਨ ਸੀ, ਕਿਉਂ ਮਿਟਾ ਤੇ, ਕਿਉਂ ਢਾਹ ਤੇ? ਇਹ ਬੜੀਆਂ ਡੂੰਘੀਆਂ ਸਾਜ਼ਿਸ਼ਾਂ ਨੇ। 328 ਸਰੂਪ ਦਰਬਾਰ ਸਾਹਿਬ ਚੋਂ ਗਾਇਬ ਹੋ ਗਏ, ਕਿੱਥੇ ਗਏ ਪਤਾ ਲੱਗਿਆ ਕੋਈ?